ਹਾਂਜੀ ਸਰ, ਅੱਜ ਤੁਸੀਂ ਜੁੜੇ ਹੋ ਉੱਥੇ ਪ੍ਰੈਸ ਕਾਨਫਰੰਸ ਵਾਸਤੇ, ਤੇ ਕੀ ਮਸਲਾ ਔਰ ਕੀ ਮੈਟਰ ਹੈ, ਪੂਰਾ ਡਿਟੇਲ ਵਿੱਚ ਦੱਸੋ।
ਮਸਲਾ ਇਹ ਹੈਗਾ ਜੀ, ਅਸੀਂ ਨਾ ਮਹਾ ਅਭਿਸ਼ੇਕ ਚਰਚ ਮੰਡੀ ਲਾਧੂਕਾ ਤੋਂ ਬੋਲ ਰਹੇ। ਮਹਾ ਅਭਿਸ਼ੇਕ ਚਰਚ ਦਾ ਮੈਂ ਸਤਪਾਲ ਸਿੰਘ ਪ੍ਰਧਾਨ ਬੋਲਦਾ ਜੀ। ਮਸਲਾ ਇਹ ਹੈਗਾ ਬ੍ਰਦਰ, ਸਾਡੀ ਚਰਚ ਦੇ ਵਿੱਚ ਅਸੀਂ ਬੁੱਧਵਾਰ ਨੂੰ ਜਾ ਰਹੇ ਸੀ ਟਾਹਲੀ ਵਾਲੇ ਪਿੰਡ। ਸੱਤ ਮੈਂਬਰ ਸੀ ਔਰ ਇੱਕ ਸਾਡੇ ਪਾਸਟਰ ਜੀ ਸੀ, ਪੰਜ ਕਮੇਟੀ ਮੈਂਬਰ ਸੀ ਔਰ ਇੱਕ ਮੈਂ ਨਾਲ ਸੀ, ਸੱਤ ਜਣੇ ਟੋਟਲ ਬਣਦੇ ਸੀ। ਅਸੀਂ ਸੱਤ ਜਣੇ ਸਕਾਰਪੀਓ ਗੱਡੀ ਤੇ ਜਾ ਰਹੇ ਸੀ ਟਾਹਲੀ ਵਾਲੇ ਪਿੰਡ ਵਾਇਆ ਸਖੇਰਾ, ਸਖੇਰੇ ਤੋਂ ਫੱਤੂਵਾਲਾ ਔਰ ਫੱਤੂਵਾਲੇ ਦੇ ਨਾਲ ਪਿੰਡ ਇੱਕ ਹਜ਼ਾਰਾ ਸਿੰਘ ਵਾਲਾ ਹੈਗਾ ਪਿੰਡ, ਉੱਥੇ ਜਾਣਾ ਸੀ। 2 ਤੋਂ 4 ਮਿੰਟ ਦਾ ਸਾਨੂੰ ਹੈਗਾ ਸੀ, ਉਹਦੇ ਨਾਲ ਪ੍ਰੇ ਕਰਨੀ ਸੀ, ਕਿਸੇ ਦੀ ਬੇਟੀ ਸੀ, ਆਪਣੀ ਵੀ ਬੇਟੀ, ਉਹਦੇ ਵਾਸਤੇ ਪ੍ਰੇ ਕਰਨੀ, ਪ੍ਰੇ ਕਰਕੇ ਅਸੀਂ ਵਾਪਸ ਪਿੰਡ ਟਾਹਲੀ ਵਾਲੇ ਜਾਣਾ ਸੀ ਜੀ। ਔਰ ਅਸੀਂ ਕੀ ਆ, ਜਦੋਂ ਇੱਥੋਂ ਜਾ ਹੀ ਰਹੇ ਸੀ ਲਾਧੂਕਾ ਮੰਡੀ ਤੋਂ ਸਖੇਰਾ, ਸਖੇਰੇ ਤੋਂ ਅੱਗੇ ਗਏ ਹਜ਼ਾਰਾ ਸਿੰਘ ਵਾਲੇ, ਹਜ਼ਾਰਾ ਸਿੰਘ ਵਾਲੇ ਪ੍ਰੇ ਕਰਕੇ ਤੇ ਵਾਪਸ ਟਾਹਲੀ ਵਾਲੇ ਨੂੰ ਜਾਣਾ ਸੀ। ਸਾਡੇ ਨਾਲ ਇਹ ਘਟਨਾ ਵਾਪਰੀ, ਜਦੋਂ ਅਸੀਂ ਫੱਤੂ ਵਾਲੇ ਵਾਪਸ ਆਏ ਨਾ, ਉੱਥੇ ਵੇਖਿਆ ਤੇ ਕਾਫੀ ਨਾ ਮੁੰਡੇ ਸੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਔਰ ਹੱਥਾਂ ਦੇ ਵਿੱਚ ਕੋਈ ਤਲਵਾਰਾਂ ਸੀ ਔਰ ਕੋਈ ਸੋਟੇ ਸੀ ਔਰ ਕੋਈ ਕਿਸੇ ਨੇ ਇੱਟਾਂ ਫੜੀਆਂ, ਸਾਡੇ ਤੇ ਯਕਦਮ ਹਮਲਾ ਕਰਤਾ। ਹਮਲਾ ਕਰਨ ਦੇ ਨਾਲ ਜਦੋਂ ਸੜਕ ਦੇ ਲੱਗੇ, ਅੱਗੇ ਇੱਕ ਗੱਡੀ ਵੀ ਲਗਾਤੀ ਸਾਡੇ ਤੇ। ਗੱਡੀ ਲਗਾਈ, ਸਾਨੂੰ ਰਸਤਾ ਨਹੀਂ ਮਿਲਿਆ, ਉਹਨਾਂ ਯਕਦਮ ਸਾਡੇ ਤੇ ਹਮਲਾ ਕੀਤਾ ਔਰ ਹਮਲਾ ਜਦੋਂ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਰਿਹਾ ਕੀ ਹੋਇਆ ਕੀ। ਸਾਡੇ ਤਿੰਨ ਬੰਦਿਆਂ ਨੂੰ ਸੱਟਾਂ ਲੱਗ ਗਈਆਂ ਔਰ ਮਤਲਬ ਗੱਡੀ ਨੂੰ ਸਾਰੀ ਭੰਨ ਤੋੜ ਕੀਤੀ। ਉਹਨਾਂ ਹਮਲਾ ਕੀਤਾ ਸਾਡੇ ਸੰਤ ਰਣਜੀਤ ਸੰਧੂ ਜੀ ਤੇ, ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਜੀ। ਔਰ ਅਸੀਂ ਜਾ ਰਹੇ ਸੀ ਟਾਹਲੀ ਵਾਲੇ ਪਿੰਡ, ਸਾਡੇ ਕੋਲ ਸੀ ਕੁਝ ਨਗਦੀ 32,40,000 ਰੁਪਏ। ਉਹ ਅਸੀਂ ਰਜਿਸਟਰੀ ਵਾਸਤੇ ਸਾਡਾ ਟਾਈਮ ਸੀ ਕੱਲ ਉਸ ਦਿਨ 14 ਡੇਟ ਦਾ, 14 ਅਗਸਤ ਦਾ ਅਸੀਂ ਦੇਣੀ ਸੀ। ਔਰ ਉਹ ਜਦੋਂ ਦੇਣੀ ਰਜਿਸਟਰੀ ਅਸੀਂ 16 ਅਗਸਤ ਨੂੰ ਕਰਾਉਣੀ ਸੀ, ਪਰ ਪੇਮੈਂਟ ਅਸੀਂ ਦੇਣੀ ਸੀ 14 ਅਗਸਤ ਨੂੰ। ਉਹ ਸਾਡੇ ਕੋਲ ਬੈਗ ਸੀਗਾ, ਬੈਗ ਵੀ ਉਹਨਾਂ ਪੇਮੈਂਟ ਸਾਡੇ ਕੋਲ ਖੋਹ ਲਈ, ਉਹ ਬੈਗ ਵੀ ਮੇਰੇ ਕੋਲ ਸੀਗੀ।
ਤੁਸੀਂ ਇੰਨਾ ਪੈਸਾ ਕੈਰੀ ਕਿਵੇਂ ਕਰਕੇ ਨਾਲ ਲੈ ਕੇ ਗਏ? ਉੱਥੇ ਕਿਸੇ ਨੂੰ ਪੈਸੇ ਦੇਣੇ ਸੀ ਜਾਂ ਕੋਈ ਹੋਰ?
ਨਹੀਂ ਜੀ, ਅਸੀਂ ਦੇਣੇ ਹੀ ਸਾਡੇ ਕੋਲ ਪੈਸੇ ਸੀ, ਅਸੀਂ ਅੱਗੋਂ ਟਾਹਲੀ ਵਾਲੇ ਪਿੰਡ ਕੁਛ ਕਿਸੇ ਕੋਲ ਹੋਰ ਲੈਣੇ ਸੀ ਜੀ।
ਕਲੈਕਸ਼ਨ ਉੱਥੇ ਹੋਰ ਪੈਸੇ ਮਿਲਣੇ ਸੀ?
ਹਾਂਜੀ, ਹੋਰ ਮਿਲਣੇ ਸੀ ਜੀ।
ਠੀਕ ਹੈ। ਕਿਸੇ ਨੂੰ ਜਿਹੜੀ ਘਟਨਾ ਹੋਈ ਹੈ, ਹਾਂਜੀ, ਉਹਦੇ ਵਿੱਚ ਕਿਸੇ ਨੂੰ ਤੁਸੀਂ ਪਹਿਚਾਣਿਆ ਹੋਵੇ ਜਾਂ ਕੋਈ ਜਾਣਕਾਰ ਹੋਵੇ ਕਿ ਘਟਨਾ ਕਿਸ, ਸ਼ੱਕ ਹੋਵੇ ਕਿਸੇ ਤੇ ਕਿ ਇਸ ਬੰਦੇ ਨੇ ਘਟਨਾ ਕਰਵਾਈ ਹੈ?
ਜੀ, ਉੱਥੇ ਅਸੀਂ ਇੱਕ ਬੰਦੇ ਨੂੰ ਪਛਾਣ ਲਿਆ। ਵੈਸੇ ਤਾਂ 20 ਤੋਂ 30 ਬੰਦੇ ਸੀ, ਪਰ ਸਾਨੂੰ ਇੱਕ ਬੰਦੇ ਦੀ ਪਛਾਣ ਆਈ ਉਸ ਟਾਈਮ, ਕਿਉਂਕਿ ਅਸੀਂ ਆਪਣੀ ਜਾਨ ਬਚਾਉਣ ਦਾ ਸੀ ਸਾਨੂੰ, ਔਰ ਸਾਡੇ ਬੰਦਿਆਂ ਵੱਲ ਤਾਂ ਪਛਾਣ ਸਾਨੂੰ ਹੈ ਹੀ ਨਹੀਂ ਸੀ, ਪਰ ਇੱਕ ਬੰਦੇ ਦੀ ਸਾਨੂੰ ਪਛਾਣ ਆਈ, ਜਿਸ ਦਾ ਨਾਮ ਬੱਬੂ ਸਿੰਘ ਸੀ ਔਰ ਉਸ ਦੇ ਪਿਤਾ ਜੀ ਦਾ ਨਾਮ ਪ੍ਰੀਤਮ ਸਿੰਘ ਸੀ। ਔਰ ਬਾਕੀਆਂ ਦੀ ਸਾਨੂੰ ਪਛਾਣ ਨਹੀਂ, ਮੂੰਹ ਲਪੇਟੇ ਹੋਏ ਸੀ ਤੇ ਸਾਨੂੰ ਪਛਾਣ ਉਹਨਾਂ ਦੀ ਨਹੀਂ, ਤੇ ਬਾਕੀ ਸਾਨੂੰ ਹੁਣ ਪਛਾਣ ਆ ਚੁੱਕੀ ਹੈ ਕੁਛ।
ਠੀਕ ਹੈ।
ਇੱਕ ਨਾ ਸਰ, ਉੱਥੇ ਬਿਆਨ ਆ ਰਿਹਾ, ਜਿਵੇਂ ਕੱਲ ਖਬਰਾਂ ਮੀਡੀਆ ਚੱਲ ਰਹੀਆਂ ਸੀ। ਹਾਂਜੀ। ਵੀ ਜਦੋਂ ਭੰਨ ਤੋੜ ਹੋਈ, ਹਾਂਜੀ, ਗੱਡੀ ਦੇ ਵਿੱਚ ਹੀ ਤੁਸੀਂ ਬੈਠੇ ਸੀ, ਹਾਂਜੀ, ਬਾਹਰ ਨਹੀਂ ਨਿਕਲੇ?
ਨਹੀਂ ਬਾਹਰ ਨਿਕਲ ਸੀ।
ਤੇ ਜਿਹੜੇ ਪਿੰਡ ਵਾਸੀ ਨੇ, ਉਹ ਇਹ ਗੱਲ ਕਹਿ ਰਹੇ ਨੇ ਵੀ ਗੱਡੀ ਤੋਂ ਬਾਹਰ ਨਿਕਲੇ ਨਹੀਂ ਤੇ ਫਿਰ ਚੋਰੀ ਕਿਸ ਤਰ੍ਹਾਂ ਹੋ ਗਈ, ਯਾਨੀ ਕਿ ਠੱਗੀ ਕਿਸ ਤਰ੍ਹਾਂ ਹੋ ਗਈ?
ਜੀ, ਠੱਗੀ ਨਹੀਂ ਹੋਈ ਹੈ, ਚੋਰੀ ਹੋਈ ਹੈ ਜੀ। ਠੱਗੀ ਹੋਰ ਚੀਜ਼ ਹੈ, ਚੋਰੀ ਹੋਰ ਚੀਜ਼ ਹੈ। ਜੀ। ਅਸੀਂ ਗੱਡੀ ਦੇ ਵਿੱਚ, ਜਦੋਂ ਅਸੀਂ ਗੱਡੀ ਦੇ ਵਿੱਚ ਸੀ, ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਤੇ ਸਾਨੂੰ ਜਾਨ ਬਚਾਉਣ ਦੀ ਹੈਗੀ ਸੀ ਆਪਦੀ। ਜੀ।
ਇੰਨੇ ਲੋਕ, 20 ਤੋਂ 30 ਬੰਦੇ ਸੀ, ਉਹਨਾਂ ਸਾਡੇ ਯਕਦਮ ਤਲਵਾਰਾਂ ਨਾਲ, ਡਾਂਗਾਂ ਨਾਲ, ਕਾਪਿਆਂ ਨਾਲ ਸਾਡੇ ਤੇ ਹਮਲਾ ਕਰਤਾ। ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਸਾਨੂੰ ਤੇ ਇੱਕ ਦੂਜੇ ਦੇ ਬਚਾਉਣ ਦੀ ਵਿੱਚੇ ਕੋਸ਼ਿਸ਼ ਸੀ। ਬਾਹਰ ਤਾਂ ਅਸੀਂ ਨਿਕਲ, ਖਿੜਕੀਆਂ ਸਾਰੀਆਂ ਉਹਨਾਂ ਸ਼ੀਸ਼ੇ ਤੋੜਤੇ ਜੀ, ਉਹਨਾਂ ਚਾ ਲਿਆ ਬੈਗ ਤੇ ਨਿਕਲ ਗਏ ਜੀ।
ਇੱਕ ਤੁਸੀਂ ਟਾਹਲੀ ਵਾਲੇ ਕਹਿ ਰਹੇ ਤੇ ਟਾਹਲੀ ਵਾਲੇ ਜਾਣਾ ਸੀ। ਹਾਂਜੀ। ਤੇ ਗਬਾਈ ਤੋਂ ਸਿੱਧਾ ਵੀ ਜਾ ਸਕਦੇ ਸੀ।
ਨਹੀਂ ਜੀ, ਉਹ ਨਾ ਪ੍ਰੇ ਕਰਨੀ ਸੀ ਸਿਰਫ, ਅਸੀਂ ਜਾਣਾ ਸੀ, ਉਹ ਟਾਹਲੀ ਵਾਲੇ ਪਿੰਡ ਵਿੱਚ ਨਹੀਂ ਜਾਣਾ ਸੀ। ਜੀ। ਟਾਹਲੀ ਵਾਲੇ ਤੋਂ ਅੱਗੇ ਇੱਕ ਢਾਣੀ ਵੱਜਦੀ ਹੈ ਜੋਧਾ ਭੈਣੀ, ਉਸ ਢਾਣੀ ਤੇ ਜਾਣਾ ਸੀ। ਮਾਂਗ ਸਿੰਘ ਦੀ ਢਾਣੀ ਜੋਧਾ ਭੈਣੀ।
ਕਿੰਨੇ ਬੰਦੇ ਜ਼ਖਮੀ ਹੋਏ ਸੀ ਇਸ ਘਟਨਾ 'ਚ?
ਜ਼ਖਮੀ ਤਿੰਨ ਬੰਦੇ ਹੋਏ ਸੀ।
ਤੇ ਉਹ ਇਸ ਸਮੇਂ ਦਾਖਲ ਨੇ ਕਿ?
ਜੀ, ਉਹ ਦਾਖਲ ਸੀ। ਅਸੀਂ ਸਰਕਾਰੀ ਹਸਪਤਾਲ, ਜਿਸ ਟਾਈਮ ਸਾਡੇ ਨਾਲ ਘਟਨਾ ਵਾਪਰੀ, ਘਟਨਾ ਵਾਪਰਨ ਤੋਂ ਬਾਅਦ ਅਸੀਂ Fazilka ਲੈ ਕੇ ਗਏ ਸਿਵਲ ਹਸਪੀਟਲ, ਉੱਥੇ ਐਡਮਿਟ ਕਰਾਇਆ। ਉਸ ਤੋਂ ਬਾਅਦ ਕੀ ਹੋਇਆ, ਸੱਟਾਂ ਤਾਂ ਲੱਗੀਆਂ ਸੀ ਔਰ ਅਗਲੇ ਦਿਨ ਅਸੀਂ ਛੁੱਟੀ ਲੈ ਕੇ ਬੰਦਿਆਂ ਨੂੰ ਵਾਪਸ ਲੈ ਗਏ।
ਇੱਕ ਜਿਹੜਾ ਕੈਸ਼ ਦਾ ਲੈਣ ਦੇਣ ਹੁੰਦਾ ਜੀ, ਉਹ ਤਹਿਸੀਲ ਦੇ ਵਿੱਚ ਹੁੰਦਾ ਜੀ, ਹਾਂਜੀ। ਤਹਿਸੀਲਦਾਰ ਦੇ ਸਾਹਮਣੇ। ਹਾਂਜੀ। ਤੁਸੀਂ ਇਸ ਤਰ੍ਹਾਂ ਕਿਵੇਂ ਪਿੰਡ 'ਚ ਕੈਸ਼ ਲੈ ਗਏ ਜਾਂ ਸਿੱਧਾ ਕੈਸ਼ ਦੇਣੀ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹਦੇ ਵਿੱਚ ਅਸੀਂ ਟਾਈਮ ਉਹਨਾਂ ਨੂੰ ਦਿੱਤਾ ਹੋਇਆ ਸੀ, ਦੇਣਾ ਤਾਂ ਅਸੀਂ, ਮਤਲਬ ਰਜਿਸਟਰੀ ਤਾਂ 16 ਡੇਟ ਨੂੰ ਹੋਣੀ ਸੀ, 16 ਅਗਸਤ ਨੂੰ। ਜੀ। ਤੇ ਅਸੀਂ ਟਾਈਮ ਉਹਨਾਂ ਨੂੰ ਬੁੱਧਵਾਰ ਦਾ ਦਿੱਤਾ ਸੀ, 14 ਅਗਸਤ ਦਾ। ਤੇ ਅਸੀਂ ਉਹਨਾਂ ਨੂੰ ਸਭ ਨੂੰ ਪਤਾ ਸੀ ਵੀ ਇਹਨਾਂ ਪੇਮੈਂਟ ਦੇਣੀ ਹੈ ਤੇ ਸਾਡੇ ਕੋਲ ਪੇਮੈਂਟ ਸੀਗੀ। ਤੇ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਸਾਡੇ ਤੇ ਕਿਸੇ ਨੇ ਹਮਲਾ ਕਰ ਦੇਣਾ।
ਹੁਣ ਅਗਲੀ ਕਾਰਵਾਈ ਤੁਸੀਂ ਕੀ ਕੀਤੀ ਗਈ?
ਅਗਲੀ ਕਾਰਵਾਈ ਅਸੀਂ ਪ੍ਰਸ਼ਾਸਨ ਕੋਲੋਂ ਚਾਹੁੰਦੇ ਹਾਂ ਵੀ ਸਾਡੇ ਨਾਲ ਮਦਦ ਕਰੋ ਔਰ ਸਾਡੇ ਇਨਸਾਫ ਸਾਨੂੰ ਮਿਲਣਾ ਚਾਹੀਦਾ। ਸਾਨੂੰ ਇੰਨੀ ਲੁੱਟ ਵੀ ਹੋ ਗਈ, ਸਾਡੇ ਸੰਤਾਂ ਤੇ ਉਹਨਾਂ ਹਮਲਾ ਵੀ ਕੀਤਾ ਔਰ ਜਾਨਲੇਵਾ ਹਮਲਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਬਾਕੀ ਵੀ ਅਸੀਂ ਛੇ ਮੈਂਬਰ ਸੀ, ਸਾਡੇ ਉਹਨਾਂ ਆਪਦੇ ਵੱਲੋਂ ਘੱਟ ਨਹੀਂ ਕੀਤੀ, ਸਾਨੂੰ ਇਨਸਾਫ ਚਾਹੀਦਾ ਜੀ।
ਪ੍ਰਸ਼ਾਸਨ ਵੱਲੋਂ ਜੇ ਕਾਰਵਾਈ ਕੀਤੀ ਗਈ ਹੈ, ਤੁਹਾਡੀ ਜਾਣਕਾਰੀ ਮੁਤਾਬਿਕ, ਕਿ ਨਹੀਂ ਕੀਤੀ ਗਈ?
ਕੁਝ ਬੰਦਿਆਂ ਦੇ ਪਰਚੇ ਹੋ ਗਏ ਆ। ਠੀਕ। ਔਰ ਉਹਨਾਂ ਅਜੇ ਕੋਈ ਬੰਦਾ ਅਰੈਸਟ ਨਹੀਂ ਕੀਤਾ। ਅੱਛਾ। ਹਾਂਜੀ।
ਜੇਕਰ ਮੰਨ ਲਓ ਪ੍ਰਸ਼ਾਸਨ ਦੀ ਤੁਸੀਂ ਕਾਰਵਾਈ ਤੋਂ ਸੈਟੀਸਫਾਈ ਹੋ ਕਿ ਨਹੀਂ ਸੈਟੀਸਫਾਈ ਹੋ ਤੱਕ?
ਨਹੀਂ ਜੀ।
ਜੇਕਰ ਮੰਨ ਲਓ ਤੁਸੀਂ ਸੈਟੀਸਫਾਈ ਨਹੀਂ ਹੋ, ਅਗਲੀ ਤੁਹਾਡੀ ਰਣਨੀਤੀ ਕੀ ਹੋਵੇਗੀ?
ਸਾਡੀ ਰਣਨੀਤੀ ਇਹ ਹੈਗੀ, ਉਹਨਾਂ ਸਾਡੇ ਤੇ ਇੰਨਾ ਕੁਝ ਕੀਤਾ, ਇੰਨਾ ਸਾਡਾ ਨੁਕਸਾਨ ਕੀਤਾ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡਾ ਇਹ ਜੀ, ਅਗਰ ਨਾ ਪ੍ਰਸ਼ਾਸਨ ਸਾਡਾ ਕੋਈ ਉਹਨਾਂ ਨੂੰ ਅਰੈਸਟ ਨਹੀਂ ਕਰੇਗਾ, ਕਾਰਵਾਈ ਨਹੀਂ ਕਰੇਗਾ, ਤੇ ਅਸੀਂ ਸੜਕਾਂ ਤੇ ਉਤਰਾਂਗੇ। ਇੰਨੀ ਕਲੀਸਿਆ ਹੈਗੀ ਆ।
ਅੱਜ ਸ਼ਾਮ ਤੱਕ ਦਾ
ਅੱਜ ਸ਼ਾਮ ਤੱਕ ਸਮਾਂ ਹੈਗਾ, ਜੇ ਅਗਰ ਨਾ ਉਹਨਾਂ ਕੁਝ ਕੀਤਾ ਤੇ ਸੰਗਤਾਂ ਉਤਰਨਗੀਆਂ।
ਮਤਲਬ ਅੱਜ ਸ਼ਾਮ ਤੱਕ ਅਗਰ ਪ੍ਰਸ਼ਾਸਨ ਕੋਈ ਸਖਤ ਐਕਸ਼ਨ ਨਹੀਂ ਲੈਂਦਾ, ਤੁਹਾਡੇ ਵੱਲੋਂ ਰੋਡ ਜਾਮ ਕੀਤਾ ਜਾਵੇਗਾ?
ਬਿਲਕੁਲ ਜੀ, ਬਿਲਕੁਲ ਰੋਡ ਜਾਮ ਹੋਊਗਾ। ਸਾਡੀਆਂ ਚਰਚਾਂ ਪੂਰੇ ਇੰਡੀਆ ਦੇ ਵਿੱਚ 4000 ਦੇ ਕਰੀਬ ਹੈਗੀਆਂ ਮਹਾਂ ਅਭਿਸ਼ੇਕ ਦੀਆਂ ਚਰਚਾਂ। ਜੀ। ਤੇ ਸਾਨੂੰ ਜ਼ਰੂਰਤ ਪਈ ਤਾਂ ਪੂਰੇ ਇੰਡੀਆ 'ਚ ਧਰਨਾ ਲੱਗੂਗਾ।
ਕਿਉਂਕਿ ਅਸੀਂ ਪਬਲਿਕ
ਪੰਜਾਬ 'ਚ ਕਿ ਇੰਡੀਆ 'ਚ?
ਪੂਰੇ ਇੰਡੀਆ 'ਚ ਹੀ ਹੋਊਗਾ।
ਪੂਰੇ ਇੰਡੀਆ 'ਚ ਮਤਲਬ ਕਿ ਮੂਵਮੈਂਟ ਸ਼ੁਰੂ ਕੀਤੀ ਜਾਏਗੀ।
ਹਾਂਜੀ।
ਕਿਉਂਕਿ ਭਾਰਤ ਬੰਦ ਦਾ ਅਸੀਂ ਕਰ ਦੇਣਾ ਐਲਾਨ।
ਅੱਛਾ, ਭਾਰਤ ਬੰਦ ਵੀ ਤੁਹਾਡੇ ਵੱਲੋਂ ਐਲਾਨ ਕੀਤਾ ਜਾਂਦਾ, ਫਿਲਹਾਲ ਦੀ ਘੜੀ ਅਜੇ ਤੱਕ ਨਹੀਂ ਕੀਤਾ ਜਾਏਗਾ।
ਹਾਂਜੀ।
ਜੇਕਰ ਪ੍ਰਸ਼ਾਸਨ ਆਪਦੀ ਕਾਰਵਾਈ ਨਹੀਂ ਕਰਦਾ, ਹਾਂਜੀ, ਜਿਸ ਤਰ੍ਹਾਂ ਤੁਸੀਂ ਕਾਰਵਾਈ ਚਾਹੁੰਦੇ ਹੋ, ਫਿਰ ਤੁਹਾਡੇ ਵੱਲੋਂ ਐਲਾਨ ਕੀਤਾ ਜਾਵੇਗਾ।
ਹਾਂਜੀ।
ਠੀਕ ਹੈ।
ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਅੱਜ ਸ਼ਾਮ ਤੱਕ ਦਾ ਟਾਈਮ ਹੈ ਪ੍ਰਸ਼ਾਸਨ ਕੋਲ, ਜੇ ਕੋਈ ਕਾਰਵਾਈ ਕਰਦਾ ਤਾਂ ਠੀਕ ਹੈ, ਹਾਂਜੀ। ਨਹੀਂ ਤਾਂ ਕੱਲ੍ਹ ਤੱਕ ਰੋਡ ਜਾਮ ਤੁਸੀਂ ਕਰੋਗੇ।
ਬਿਲਕੁਲ ਜੀ, ਬਿਲਕੁਲ ਹੋਏਗਾ।
ਪ੍ਰਿੰਟ ਮੀਡੀਆ ਤੇ ਇੱਕ ਅੱਜ ਖਬਰ ਲੱਗੀ ਹੋਈ ਹੈ ਜੀ, ਉਹਦੇ ਵਿੱਚ ਕਹਿੰਦੇ ਆ ਧਾਰਾਵਾਂ ਵੀ ਲਾਤੀਆਂ ਨੇ, ਉਹਨਾਂ ਦੇ ਅਸੀਂ ਪਰਚੇ ਪਾ ਤੇ ਆ। ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ, ਸੰਤੁਸ਼ਟੀ ਹੈ ਕਿ ਨਹੀਂ?
ਅਜੇ ਤੱਕ ਕਿਉਂਕਿ ਬੰਦੇ ਜਦੋਂ ਤੱਕ ਅਰੈਸਟ ਨਹੀਂ ਹੁੰਦੇ, ਸਾਨੂੰ ਸੰਤੁਸ਼ਟੀ ਨਹੀਂ ਹੋਵੇਗੀ।
ਅਜੇ ਤੱਕ ਨਹੀਂ ਸੰਤੁਸ਼ਟੀ।
ਨਹੀਂ, ਪ੍ਰਸ਼ਾਸਨ ਨੇ ਜਦੋਂ ਜਿਸ ਵੀ ਪ੍ਰਿੰਟ ਮੀਡੀਆ ਤੋਂ ਖਬਰ ਲੱਗੀ ਹੈ, ਉਹ ਧਾਰਾਵਾਂ ਲੱਗੀਆਂ ਨੇ, ਔਰ ਲੇਕਿਨ ਉੱਥੋਂ ਤੱਕ ਜਿਹੜਾ ਉੱਥੋਂ ਦਾ ਡੀਐਸਪੀ ਕਹਿ ਲਓ ਜਾਂ ਮੌਕੇ ਦਾ ਜੋ ਵੀ ਅਫਸਰ ਹੈ, ਉਹਨਾਂ ਨੇ ਜੋ ਧਾਰਾਵਾਂ ਲਾਈਆਂ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜੇ ਇਹਦਾ ਮਤਲਬ ਕਿ ਕਾਰਵਾਈ ਹੋ ਰਹੀ ਤੁਹਾਡੀ, ਕਾਰਵਾਈ ਤਾਂ ਮੰਨ ਲਓ ਜਾਂ ਚੱਲ ਪਈ ਕਾਰਵਾਈ?
ਪ੍ਰਸ਼ਾਸਨ ਕਾਰਵਾਈ ਤਾਂ ਕਰ ਰਿਹਾ, ਬਾਕੀ ਸਲੋ ਚੱਲ ਰਿਹਾ, ਕਿਉਂਕਿ ਜੇ 3-4 ਦਿਨ ਹੋ ਗਏ ਵਾਰਦਾਤ ਹੋਈ ਨੂੰ ਤੇ ਅਜੇ ਤੱਕ ਉਹਨਾਂ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ।
3-4 ਦਿਨ ਤੱਕ ਕੋਈ ਬੰਦਾ ਅਰੈਸਟ ਨਹੀਂ ਹੋਇਆ?
ਨਹੀਂ ਹੋਇਆ ਜੀ।
ਇੱਕ ਚੀਜ਼ ਹੋਰ ਹੈ ਕਿ ਤੁਹਾਡੇ ਤੇ ਮਤਲਬ ਕਿ ਹਮਲਾ